ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਸਿਆਸਤ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਮੱਦੇਨਜ਼ਰ ਵੱਡੀ ਭੱਜ ਨੱਠ ਸਿਆਸੀ ਪਾਰਟੀਆਂ ਦੇ ਅੰਦਰ ਚੱਲ ਰਹੀ ਹੈ, ਪਰ ਨਾਲ ਦੀ ਨਾਲ ਬਹੁਤ ਸਾਰੇ ਅੰਦਰੂਨੀ ਕਲੇਸ਼ ਵੀ ਦਿਖਾਈ ਦੇ ਰਹੇ ਹੈ। ਗੱਠਜੋੜ ਨੂੰ ਲੈ ਕੇ ਚਿੰਤਾ ਵਿਖਾਈ ਦੇ ਰਹੀ ਹੈ, ਬਿਆਨਬਾਜ਼ੀਆਂ ਦਿਖਾਈ ਦੇ ਰਹੀਆਂ, ਬਹੁਤ ਸਾਰੀਆਂ ਮੁਲਾਕਾਤਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅੰਦਰਲੇ ਫਿਕਰ ਵੀ ਬਲਦੇ ਵਿਖਾਈ ਦੇ ਰਿਹਾ ਕਿ ਕਿਤੇ ਗੱਠਜੋੜ ਸਿਰੇ ਨਾ ਚੜ ਜੇ। ਇਹ ਗੱਲ ਤਾਂ ਸੁਨੀਲ ਜਾਖੜ ਵੀ ਕਹਿੰਦੇ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਅਕਾਲੀ ਦਲ ਤੇ ਭਾਜਪਾ ਨੂੰ ਇਸ ਕਰਕੇ ਭੰਡ ਰਹੀ ਹੈ ਕਿ ਕਿਤੇ ਇਹਨਾਂ ਦਾ ਆਪਸੀ ਸਿਰ ਨਾ ਜੁੜ ਜੇ, ਕਿਤੇ ਆਪਸ ਦੇ ਵਿੱਚ ਗੱਠਜੋੜ ਨਾ ਹੋ ਜੇ, ਕਿਤੇ ਸੱਤਾ ਵਿੱਚ ਰਹਿਣ ਵਾਲਿਆਂ ਦਾ ਤਖਤਾ ਨਾ ਪਲਟ ਹੋ ਜੇ। ਇਸੇ ਕਰਕੇ ਆਮ ਆਦਮੀ ਪਾਰਟੀ ਗੱਠਜੋੜ ਨੂੰ ਲੈ ਕੇ ਵੱਡੀ ਚਿੰਤਾ ਰੱਖਦੀ ਹੈ। ਖੈਰ, ਇਸ ਦੇ ਵਿੱਚ ਕਾਂਗਰਸ ਮਨਰੇਗਾ ਦਾ ਵਿਰੋਧ ਕਰ ਰਹੀ ਹੈ, ਕੇਂਦਰ ਸਰਕਾਰ ਨੂੰ ਭੰਡ ਰਹੀ ਹੈ। ਪੰਜਾਬ ਦੇ ਅੰਦਰਲੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਨੂੰ ਰਡਾਰ ਤੇ ਲੈ ਰਹੀ ਹੈ। ਸੜਕਾਂ ਤੇ ਉਤਰ ਕੇ ਕਾਂਗਰਸ ਜਿੱਥੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਰਕਾਰ ਦੀ ਘੇਰਾਬੰਦੀ ਕਰ ਰਹੀ ਹੈ, ਉੱਥੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਮਨਰੇਗਾ ਦੇ ਉਸ ਬਿੱਲ ਦਾ ਕਾਂਗਰਸ ਵਿਰੋਧ ਕਰ ਰਹੀ ਹੈ। ਇਸੇ ਕਰਕੇ ਇੱਕ ਵੱਡੀ ਭੱਜ ਨੱਠ ਪੰਜਾਬ ਦੇ ਅੰਦਰ ਦਿਖਾਈ ਦੇ ਰਹੀ ਹੈ। ਖੈਰ, ਜਦੋਂ ਅੱਜ ਪਟਿਆਲਾ ਦੇ ਵਿੱਚ Amrindersinghrajawarring ਆਏ ਹੈ ਤਾਂ ਉਹਨਾਂ ਨੂੰ ਇੱਕ ਸਬਜੈਕਟ ਦਿੱਤਾ ਗਿਆ। ਪਹਿਲਾਂ ਉਹ ਨਾਭੇ ਸੀ, ਮਨਰੇਗਾ ਨੂੰ ਲੈ ਕੇ ਵਿਰੋਧ ਕਰ ਰਹੇ ਸੀ ਤੇ ਉਸ ਤੋਂ ਬਾਅਦ ਮੋਹਿਤ ਮਹਿੰਦਰਾ ਦੀ ਅਗਵਾਈ ਦੇ ਵਿੱਚ ਇੱਕ ਇਕੱਠ ਪਟਿਆਲਾ ਦਿਹਾਤੀ ਦੇ ਵਿੱਚ ਰੱਖਿਆ ਜਾਂਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਸਬਜੈਕਟ ਦਿੱਤਾ ਗਿਆ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਵਿਗੜੀ ਹੋਈ ਹੈ। ਇਸ ਕਰਕੇ ਇਸ ਵਿਸ਼ੇਸ਼ ਰੈਲੀ ਦੇ ਵਿੱਚ ਜਿੱਥੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿੱਥੇ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਪਹੁੰਚੇ ਹੋਏ ਸੀ, ਤਾਂ ਪ੍ਰਤਾਪ ਸਿੰਘ ਬਾਜਵਾ ਤਾਂ ਨਹੀਂ ਪਹੁੰਚੇ, ਪਰ ਜਿਸ ਤਰ੍ਹਾਂ ਇੱਕ ਰੈਲੀ ਕੱਢ ਕੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਕਾਂਗਰਸ ਨੇ ਖੜੇ ਕੀਤੇ ਹੈ। ਪਰ ਜਦੋਂ ਅਜਿਹੀਆਂ ਸਟੇਜਾਂ ਕਾਂਗਰਸ ਦੀਆਂ ਲੱਗ ਰਹੀਆਂ ਹੋਣ, ਬਹੁਤ ਸਾਰੇ ਮੰਚ ਤੇ ਬੈਠੇ ਹੋਏ ਅਜਿਹੇ ਚਿਹਰੇ ਜਿਨ੍ਹਾਂ ਦੇ ਅੰਦਰ ਇੱਕੋ ਗੱਲ ਉੱਭਰਦੀ ਵਿਖਾਈ ਦਿੰਦੀ ਹੈ ਕਿ ਕਾਂਗਰਸ ਮੈਨੂੰ ਟਿਕਟ ਦੇਵੇ, ਕਾਂਗਰਸ ਕਿਸ ਨੂੰ ਟਿਕਟ ਦੇ ਕੇ ਨਵਾਜੇਗੀ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਸਵਾਲ ਬਣਿਆ ਹੋਇਆ ਹੈ, ਕਿਉਂਕਿ ਕਾਂਗਰਸ ਅਖੀਰ ਦੇ ਵਿੱਚ ਜਾ ਕੇ ਪੱਤੇ ਖੋਲਦੀ ਹੈ। ਪਰ ਇਸੇ ਦਰਮਿਆਨ ਇਹ ਵੀ ਸਵਾਲ ਪੈਦਾ ਹੋ ਰਿਹਾ ਕਿ ਜਦੋਂ ਪੰਜਾਬ ਯੂਥ ਕਾਂਗਰਸ ਦੇ ਸੰਗਠਨ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਏ, ਧੜੇਬੰਦੀ ਖੜੀ ਹੋਈ, ਜਿੱਥੇ ਇਹ ਸਵਾਲ ਖੜਾ ਹੋ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਅਗਲਾ ਯੂਥ ਕਾਂਗਰਸ ਦਾ ਪ੍ਰਧਾਨ ਕੌਣ ਹੋ ਸਕਦਾ ਹੈ, ਤਾਂ ਪਟਿਆਲਾ ਦਿਹਾਤੀ ਦੇ ਵਿੱਚ ਇੱਕ ਸੋਚ ਕੇ ਸਮਝ ਕੇ ਇਹ ਰੈਲੀ ਰੱਖੀ ਗਈ ਹੈ, ਜਿਸ ਦੇ ਵਿੱਚ ਮੋਹਿਤ ਮਹਿੰਦਰਾ ਨੂੰ ਇੱਕ ਵਾਰ ਫੇਰ ਉਭਾਰਿਆ ਜਾ ਰਿਹਾ ਹੈ। ਖੈਰ, ਮੋਹਿਤ ਮਹਿੰਦਰਾ ਤੋਂ ਕਿਹੜੇ ਚਿਹਰੇ ਔਖੇ ਨੇ, ਕਿਹੜੇ ਧੜੇ ਔਖੇ ਨੇ, ਪਟਿਆਲਾ ਦਿਹਾਤੀ ਤੇ ਸ਼ਹਿਰੀ ਦੇ ਵਿੱਚ ਇੱਕ ਵੱਡੀ ਲੜਾਈ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇਗੀ ਕਿ ਆਖਰ ਕਾਂਗਰਸ ਕਿਹੜੇ ਚਿਹਰੇ ਮੋਹਰੇ ਨੂੰ ਅੱਗੇ ਰੱਖ ਕੇ ਤੁਰਦੀ ਹੈ ਪਟਿਆਲਾ ਦੇ ਵਿੱਚ ਕਿਹੜਾ ਉਮੀਦਵਾਰ ਕਾਂਗਰਸ ਨੂੰ ਫਿੱਟ ਬੈਠ ਸਕਦਾ, ਕਿਉਂਕਿ ਬਹੁਤ ਸਾਰੇ ਚਿਹਰੇ ਜਿਹੜੇ ਸੀ ਉਹ ਖਿਸਕਦੇ ਵਿਖਾਈ ਦੇ ਰਹੇ ਆ, ਕਿਉਂਕਿ ਇੱਕ ਵੱਡੀ ਲੌਬੀ ਕਾਂਗਰਸ ਦੀ ਜਿਹੜੀ ਪਟਿਆਲਾ ਦੇ ਵਿੱਚ ਬੈਠੀ ਸੀ, ਜਿਹੜੀ ਕਾਂਗਰਸ ਨਾਲ ਜੁੜੀ ਹੋਈ ਸੀ, ਕਾਂਗਰਸ ਨੂੰ ਵੋਟ ਕਰਦੀ ਸੀ, ਉਹ ਲੌਬੀ ਸੀ ਕੈਪਟਨ ਅਮਰਿੰਦਰ ਸਿੰਘ ਧਿਰ ਵਾਲੀ, ਮਹਾਰਾਣੀ ਪ੍ਰਨੀਤ ਕੌਰ ਵਾਲੀ। ਤਾਂ ਇਸ ਦੇ ਨਾਲ ਹੀ ਬਹੁਤ ਸਾਰੀਆਂ ਚੁਣੌਤੀਆਂ ਇਸ ਕਰਕੇ ਕਾਂਗਰਸ ਦੇ ਅੰਦਰ ਪੈਦਾ ਹੋ ਗਈਆਂ ਕਿ ਇੱਕ ਵੱਡਾ ਹਜੂਮ ਭਾਜਪਾ ਦੇ ਵਿੱਚ ਚਲਾ ਗਿਆ ਤੇ ਹੁਣ Bibijaiinderkaur ਜਿਸ ਤਰ੍ਹਾਂ ਦੀ ਕਸ਼ਮਕਸ਼ ਕਰ ਰਿਹਾ, ਤਾਂ ਉਹਨਾਂ ਦੀ ਚਹਿਲ ਪਹਿਲ ਨੂੰ ਦੇਖ ਕੇ ਇਹ ਲੱਗਦਾ ਕਿ ਭਾਜਪਾ ਉਹਨਾਂ ਨੂੰ ਟਿਕਟ ਦੇਗੀ ਜਾਂ ਕੈਪਟਨ ਅਮਰਿੰਦਰ ਸਿੰਘ ਆਪਣੀ ਧੀ ਲਈ Bibijaiinderkaur ਲਈ ਟਿਕਟ ਮੰਗਣਗੇ। ਪਰ ਆਖਰ Bibijaiinderkaur ਲਈ ਵੱਡੀਆਂ ਚੁਣੌਤੀਆਂ ਕਿਹੜੀਆਂ ਨੇ? ਪਹਿਲਾਂ ਜ਼ਿਕਰ ਕਰਦੇ ਹਾਂ ਪਟਿਆਲਾ ਦਿਹਾਤੀ ਵਿੱਚ ਰੱਖੀ ਉਸ ਰੈਲੀ ਦੇ ਵਿੱਚ ਜਿੱਥੇ ਰਾਜਾ ਵੜਿੰਗ ਪਹੁੰਚੇ ਹੋਏ ਸੀ, ਡਾਕਟਰ ਧਰਮਵੀਰ ਗਾਂਧੀ ਪਹੁੰਚੇ ਹੋਏ ਸੀ ਤੇ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਪਹੁੰਚੇ ਹੋਏ ਸੀ। ਉੱਥੇ ਪਹੁੰਚੇ ਹੋਏ ਸੀ ਸਾਬਕਾ ਪੁਲਿਸ ਅਧਿਕਾਰੀ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਆਈਪੀਐਸ ਅਧਿਕਾਰੀ ਹੈ। ਇਸੇ ਨਾਲ ਬਹੁਤ ਸਾਰੇ ਹੋਰ ਵੀ ਜਿਹੜੇ ਕਾਂਗਰਸ ਦੇ ਕੌਂਸਲਰ ਸੀ ਤੇ ਉੱਥੇ ਇੱਕ ਅਜਿਹਾ ਸ਼ਖਸ ਵੀ ਸੀ। ਉੱਥੇ ਅਜਿਹਾ ਸ਼ਖਸ ਇਸ ਕਰਕੇ ਸੀ ਜੋ ਪਟਿਆਲਾ ਦਿਹਾਤੀ ਤੇ ਪਟਿਆਲਾ ਸ਼ਹਿਰੀ ਵਿੱਚ ਦਾਅਵੇਦਾਰੀ ਜਤਾ ਰਿਹਾ, ਉਸ ਦਾ ਨਾਮ ਹੈ ਸੰਜੀਵ ਸ਼ਰਮਾ ਬਿੱਟੂ। ਆਖਰ ਸੰਜੀਵ ਸ਼ਰਮਾ ਬਿੱਟੂ ਪਟਿਆਲਾ ਦਿਹਾਤੀ ਦੇ ਵਿੱਚ ਜੇ ਨਹੀਂ ਆਉਂਦੇ ਤਾਂ ਸ਼ਹਿਰ ਦੇ ਵਿੱਚ ਦਾਅਵੇਦਾਰੀ ਰੱਖਦੇ ਆ। ਜੇ ਸ਼ਹਿਰ ਦੇ ਵਿੱਚ ਦਾਅਵੇਦਾਰੀ ਰੱਖ ਰਿਹਾ ਤਾਂ ਫਿਰ ਗੁਰਿੰਦਰ ਸਿੰਘ ਢਿੱਲੋਂ ਨੂੰ ਕਾਂਗਰਸ ਕਿਹੜੀ ਸਪੇਸ ਦੇ ਵਿੱਚ ਰੱਖੇਗੀ? ਇਹ ਤਮਾਮ ਸਵਾਲ ਬਣਦੇ ਜਾ ਰਹੇ ਆ। ਖੈਰ, ਜਦੋਂ ਅੱਜ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇਹ ਰੈਲੀ ਰੱਖੀ ਗਈ, ਰੈਲੀ ਦੌਰਾਨ ਦੋ ਤਿੰਨ ਧੜੇ ਸਰਗਰਮ ਦਿਖਾਈ ਦਿੱਤੇ। ਇੱਕ ਉਹ ਧੜਾ ਜਿਹੜਾ ਮੋਹਿਤ ਮਹਿੰਦਰਾ ਦੇ ਹੱਕ ਵਿੱਚ ਨਾਅਰੇ ਮਾਰ ਰਿਹਾ ਸੀ, ਇੱਕ ਉਹ ਧੜਾ ਜਿਹੜਾ ਸੰਜੀਵ ਸ਼ਰਮਾ ਬਿੱਟੂ ਦੇ ਹੱਕ ਵਿੱਚ ਉਹਨਾਂ ਦੇ ਚਿਹਰੇ ਦਾ ਉਭਾਰ ਕਰ ਰਿਹਾ ਸੀ। ਫਿਰ ਇੱਕ ਹੋਰ ਧੜਾ ਪਟਿਆਲਾ ਦਿਹਾਤੀ ਦੇ ਵਿੱਚ ਬੈਠਾ ਹੈ ਜਿਹੜਾ ਮੋਹਿਤ ਮਹਿੰਦਰਾ ਦਾ ਵਿਰੋਧ ਕਰਦਾ ਹੈ, ਉਹ ਹੈ ਸੰਜੀਵ ਸ਼ਰਮਾ ਕਾਲੂ ਦਾ ਧੜਾ। ਇਸ ਕਰਕੇ ਸੰਜੀਵ ਸ਼ਰਮਾ ਕਾਲੂ ਤੇ ਸੰਜੀਵ ਸ਼ਰਮਾ ਬਿੱਟੂ ਇੱਕੋ ਲੌਬੀ ਦੇ ਬੰਦੇ ਆ ਜਿਹੜੇ ਮੋਹਿਤ ਮਹਿੰਦਰਾ ਦਾ ਵਿਰੋਧ ਕਰਦੇ ਆ। ਖੈਰ, ਮੋਹਿਤ ਮਹਿੰਦਰਾ ਤਾਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਹੈ ਤੇ ਸਾਬਕਾ ਮੰਤਰੀ ਰਹੇ ਬ੍ਰਹਮ ਮਹਿੰਦਰਾ ਦੇ ਸੁਪੁੱਤਰ ਹੈ। ਇਸ ਕਰਕੇ ਇੱਕ ਵੱਡੀ ਲੌਬੀ ਬ੍ਰਹਮ ਮਹਿੰਦਰਾ ਦੇ ਵੀ ਖਿਲਾਫ ਰਹੀ ਹੈ, ਉਹੀ ਲੌਬੀ ਹੁਣ ਜਿਹੜੀ ਹੈ ਮੋਹਿਤ ਮਹਿੰਦਰਾ ਦੇ ਵੀ ਖਿਲਾਫ ਹੈ, ਕਿਉਂਕਿ ਪਹਿਲਾਂ ਤਾਂ ਮੋਹਿਤ ਮਹਿੰਦਰਾ ਨੂੰ ਯੂਥ ਕਾਂਗਰਸ ਦੀ ਪ੍ਰਧਾਨਗੀ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਵਾਲ ਪੈਦਾ ਹੋਏਗਾ। ਪਰ ਸੰਜੀਵ ਸ਼ਰਮਾ ਕਾਲੂ ਜਿਹੜੇ ਆ ਉਹ ਜ਼ਰੂਰ ਆਪਣੀ ਦਾਅਵੇਦਾਰੀ ਅੰਦਰ ਖਾਤੇ ਜਤਾਉਂਦੇ ਆ, ਨਾਰਾਜ਼ਗੀ ਵੀ ਪ੍ਰਗਟ ਕਰਦੇ ਆ ਤੇ ਮੋਹਿਤ ਮਹਿੰਦਰਾ ਦੇ ਖਿਲਾਫ ਮੋਰਚਾ ਵੀ ਖੋਲਦੇ ਆ। ਇਹ ਤਮਾਮ ਗੱਲਾਂ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿਉਂਕਿ ਦੋ ਅਜਿਹੇ ਧੜੇ ਜਿਹੜੇ ਨੇ ਉਹ ਜ਼ਰੂਰ ਬ੍ਰਹਮ ਮਹਿੰਦਰਾ ਦੇ ਸੁਪੁੱਤਰ ਦੀ ਘੇਰਾਬੰਦੀ ਜ਼ਰੂਰ ਕਰਨਗੇ, ਕਿਉਂਕਿ ਸੰਜੀਵ ਸ਼ਰਮਾ ਕਾਲੂ ਜਿਹੜੇ ਆ ਉਹ ਪਹਿਲਾਂ ਹੀ ਵਿਰੋਧ ਕਰ ਰਹੇ ਆ ਤੇ ਸੰਜੀਵ ਸ਼ਰਮਾ ਬਿੱਟੂ ਜਿਹੜੇ ਕਿਸੇ ਸਮੇਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਨੀਤ ਕੌਰ ਦੀ ਲੌਬੀ ਦੇ ਨਾਲ ਰਹੇ ਆ। ਜਦੋਂ ਤੋਂ ਪ੍ਰਨੀਤ ਕੌਰ ਨੇ ਸੰਜੀਵ ਸ਼ਰਮਾ ਬਿੱਟੂ ਨੂੰ ਵੱਖ ਕੀਤਾ ਹੈ, ਮੋਤੀ ਮਹਿਲ ਤੋਂ ਦੂਰ ਰਹਿਣ ਲਈ ਕਹਿਤਾ, ਤਾਂ ਉਹਨਾਂ ਨੇ ਵੱਖਰਾ ਰਾਹ ਚੁਣ ਲਿਆ। ਉਹ ਕਾਂਗਰਸ ਦੇ ਵਿੱਚ ਆ ਗਏ ਤੇ ਉਹਨਾਂ ਨੇ ਸਿੱਧੇ ਤੌਰ ਤੇ ਹੁਣ ਮੋਰਚਾ ਖੋਲ੍ਹਣ ਦਾ ਫੈਸਲਾ ਕਰ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕਾਂਗਰਸ ਸੰਜੀਵ ਸ਼ਰਮਾ ਬਿੱਟੂ ਨੂੰ ਟਿਕਟ ਦੇ ਕੇ ਨਿਵਾਜ਼ਦੀ ਹੈ, ਤਾਂ ਵੱਡੀ ਚੁਣੌਤੀ Bibijaiinderkaur ਲਈ ਇਹੀ ਹੋਏਗੀ ਕਿ ਸੰਜੀਵ ਸ਼ਰਮਾ ਬਿੱਟੂ ਦੇ ਨਾਲ ਨਜਿੱਠਣਾ ਕਿਵੇਂ ਹੈ। ਤਾਂ ਉਸ ਤੋਂ ਬਾਅਦ ਇਹ ਵੀ ਸਵਾਲ ਪੈਦਾ ਹੋ ਰਿਹਾ ਕਿ ਜੇ ਕਾਂਗਰਸ ਨੇ ਸੰਜੀਵ ਸ਼ਰਮਾ ਬਿੱਟੂ ਨੂੰ ਟਿਕਟ ਨਾ ਦਿੱਤੀ, ਜੇ ਟਿਕਟ ਗੁਰਿੰਦਰ ਸਿੰਘ ਢਿੱਲੋਂ ਨੂੰ ਦੇਤੀ, ਤਾਂ ਵੱਡੀ ਚੁਣੌਤੀ ਕਾਂਗਰਸ ਲਈ ਇਹ ਹੋਏਗੀ ਕਿ ਸੰਜੀਵ ਸ਼ਰਮਾ ਬਿੱਟੂ ਆਜ਼ਾਦ ਤੌਰ ਤੇ ਪਟਿਆਲਾ ਸ਼ਹਿਰ ਦੇ ਵਿੱਚੋਂ ਚੋਣ ਲੜਦਾ ਵਿਖਾਈ ਦੇਗਾ। ਤਾਂ ਵੱਡੀ ਮੁਸੀਬਤ ਜਿੱਥੇ Bibijaiinderkaur ਲਈ ਹੋਏਗੀ, ਉੱਥੇ ਸਭ ਤੋਂ ਵੱਡੀ ਮੁਸੀਬਤ ਕਾਂਗਰਸ ਲਈ ਜਾਂ ਜੜ੍ਹਾਂ ਵਿੱਚ ਤੇਲ ਦੇਣ ਦਾ ਕੰਮ ਸੰਜੀਵ ਸ਼ਰਮਾ ਬਿੱਟੂ ਜ਼ਰੂਰ ਕਰੇਗਾ। ਪਟਿਆਲਾ ਦਿਹਾਤੀ ਦੇ ਵਿੱਚ ਜਿਸ ਤਰ੍ਹਾਂ ਦੀ ਲੌਬੀ ਤਿਆਰ ਹੋ ਚੁੱਕੀ ਹੈ, ਤਾਂ ਉਸ ਦੇ ਲਈ ਮੋਹਿਤ ਮਹਿੰਦਰਾ ਲਈ ਇੱਕ ਅਜਿਹੇ ਕੰਡੇ ਵਿਛਾਉਣ ਦਾ ਕੰਮ ਸੰਜੀਵ ਸ਼ਰਮਾ ਕਾਲੂ ਕਰਦਾ ਨਜ਼ਰ ਆਏਗਾ। ਕਿਹਾ ਜਾ ਰਿਹਾ ਕਿ ਮੋਹਿਤ ਮਹਿੰਦਰਾ ਜਦੋਂ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਹੈ, ਉਹਨਾਂ ਨੇ ਪੁਰਾਣੇ ਕਾਂਗਰਸ ਦੇ ਸਾਥੀਆਂ ਨੂੰ, ਕੌਂਸਲਰਾਂ ਨੂੰ ਨਾਲ ਜੋੜਨ ਦਾ ਕੰਮ ਨਹੀਂ ਕੀਤਾ। ਇਸੇ ਕਰਕੇ ਇੱਕ ਵੱਡੀ ਧੜੇਬੰਦੀ ਦੇ ਵਿੱਚੋਂ ਕਾਂਗਰਸ ਨੂੰ ਫੇਰ ਲੰਘਣਾ ਪੈ ਸਕਦਾ ਹੈ। ਕਾਂਗਰਸ ਜਿੱਥੇ ਵੱਡੇ ਦਿੱਗਜ ਚਿਹਰਿਆਂ ਵਿੱਚ ਉਲਝੀ ਹੋਈ ਹੈ, ਜਿੱਥੇ ਮੁੱਖ ਮੰਤਰੀ ਦੇ ਦਾਅਵੇਦਾਰੀਆਂ ਦੇ ਵਿੱਚ ਉਲਝੀ ਹੋਈ ਹੈ, ਉੱਥੇ ਹੀ ਟਿਕਟਾਂ ਦੀ ਵੰਡ ਵੇਲੇ ਇੱਕ ਅਜਿਹੀ ਚੁਣੌਤੀ ਦੇ ਵਿੱਚੋਂ ਵੀ ਲੰਘੇਗੀ ਜਿਹੜੀ ਲੌਬੀ ਹੇਠਲੇ ਪੱਧਰ ਦੇ ਵਿੱਚ ਧੜੇਬੰਦੀਆਂ ਦੇ ਰੂਪ ਵਿੱਚ ਦਿਖਾਈ ਦੇ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਚਿਹਰੇ ਬਿਲਕੁਲ ਸਪਸ਼ਟ ਹੁੰਦੇ ਦਿਖਾਈ ਦੇਣਗੇ। ਪਰ ਜੇ ਕਿਹਾ ਜਾਵੇ ਕਿ ਗੱਠਜੋੜ ਹੋ ਜਾਏਗਾ ਜਾਂ ਗੱਠਜੋੜ ਨਹੀਂ ਵੀ ਹੁੰਦਾ, ਤਾਂ ਉਸੇ ਤਰ੍ਹਾਂ ਦੀਆਂ ਚੁਣੌਤੀਆਂ Bibijaiinderkaur ਨੂੰ ਸਹੇੜਨੀਆਂ ਪੈਣਗੀਆਂ, ਜਿਹੜੀਆਂ ਚੁਣੌਤੀਆਂ ਦੇ ਵਿੱਚੋਂ ਪਰਨੀਤ ਕੌਰ ਦੇ ਪੱਲੇ ਹਾਰ ਮਿੱਥ ਕੇ ਦਿੱਤੀ ਗਈ ਸੀ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਜੇ ਗੱਠਜੋੜ ਹੁੰਦਾ ਤਾਂ ਪਰਨੀਤ ਕੌਰ ਦੀ ਜਿੱਤ ਪੱਕੀ ਸੀ, ਪਰ ਜਿਸ ਤਰ੍ਹਾਂ ਦੇ ਮਾਰਜਨ ਦੇ ਵਿੱਚੋਂ ਪਰਨੀਤ ਕੌਰ ਹਾਰਦੀ ਵਿਖਾਈ ਦਿੱਤੀ ਹੈ, ਤਾਂ ਉਸੇ ਤਰ੍ਹਾਂ ਦੀਆਂ ਚੁਣੌਤੀਆਂ Bibijaiinderkaur ਦੇ ਕੋਲ ਵੀ ਪਈਆਂ ਦਿਖਾਈ ਦੇ ਰਹੀਆਂ।